ਗੁਰਮੀਤ ਖੁੱਡੀਆਂ ਦਾ ਪੂਰਾ ਮਾਹੌਲ ਹੈ ਜੀ, ਵਧੀਆ ਇਮਾਨਦਾਰ ਬੰਦਾ ਹੈ।
ਆਉਂਦੀ ਕਿ ਘੰਟਾ 2 ਘੰਟੇ ਆਉਂਦੀ, 24 ਘੰਟੇ ਬਿਜਲੀ ਆਉਂਦੀ ਹੈ।
ਤੇ ਭਗਵੰਤ ਮਾਨ ਹੀ ਆਊ।
ਕਿਉਂ?
ਇਹਨੇ ਸਾਨੂੰ ਕੰਮ ਬਹੁਤ ਕਰਿਆ।
ਬਿੱਲ ਮਾਫ ਕਰਤੇ।
ਅੱਛਾ ਜੀ।
ਖੁੱਡੀਆਂ ਸਾਹਿਬ ਬਹੁਤ ਇਮਾਨਦਾਰ ਬੰਦੇ ਜੀ।
ਸਰਕਾਰਾਂ ਬਾਰੇ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ 70 ਸਾਲਾਂ 'ਚ ਕਿੰਨਾ ਵਿਕਾਸ ਹੋਇਆ।
ਇਮਾਨਦਾਰ ਪਾਰਟੀ ਇਹ ਵਧੀਆ ਲੱਗਦੀ।
ਅੱਗੇ ਕੌਣ ਰਹੂ ਫਿਰ?
ਅੱਗੇ ਇਹੀ ਹੈ।
ਤੇ ਲੱਗ ਗਈ।
ਚਾਰ ਬੰਦੇ ਲੱਗੇ?
ਹਾਂਜੀ।
ਬੜਾ ਸਪਸ਼ਟ।
ਕੋਈ ਉਹਨਾਂ ਦੀ ਛਪਾ ਹਾਂ, ਉਹਨਾਂ ਦੇ ਪਰਿਵਾਰਾਂ ਕੋਲੇ ਜਾਣਾ ਪੈਂਦਾ, ਫਿਰ ਉਹਨਾਂ ਨੂੰ ਪੈਸੇ ਦੇਣੇ ਪੈਂਦੇ।
ਆਮ ਪਾਰਟੀ ਕਰੀ ਜਾਂਦੇ ਜੀ।
ਅੱਛਾ, ਹੋਰ ਪਾਰਟੀ ਤੋਂ ਨਹੀਂ ਹੋਣੇ?
ਹੋਰ ਤਾਂ ਹਜੇ ਪਹਿਲਾਂ ਤਾਂ ਹੋਏ ਨਹੀਂ 70। ਕੰਮ ਬਹੁਤ ਹੋਏ ਜੀ।
ਅੱਛਾ।
ਲਾਈਟ ਫ੍ਰੀ ਤੇ ਵਾਲੀਬਾਲ ਦਾ ਗਰਾਊਂਡ ਤੇ ਪਾਰਕ, ਕੰਮ ਹੋਏ ਨਹੀਂ ਜੀ ਪਹਿਲਾਂ 70 ਸਾਲ।
ਸਿਮਰਤ ਵੀ ਨੇ ਪਹਿਲਾਂ ਐਮਪੀ ਰਹੇ ਆਏ ਆ ਕਦੇ?
ਇਹ ਸਾਰੇ ਪਿੱਛੇ ਹੈ ਜੀ।
ਅੱਛਾ।
ਸਾਲਾਂ ਦੇ ਵਿੱਚ ਤਿੰਨ ਗਰੰਟੀਆਂ ਪੂਰੀਆਂ ਕਰ। ਸਿਮਰਤ ਕੌਰ ਤਾਂ ਤਿੰਨ ਵਾਰੀ ਜਿੱਤ ਕੇ ਵਗ ਗਈ, ਸਾਡੇ ਪਿੰਡੋਂ ਪੈਸੇ ਮੰਗੀ ਗਈ।
ਸਾਨੂੰ ਤਾਂ ਨਜ਼ਾਰਾ ਲਿਆ ਤਾਂ ਇੱਕ ਰਾਤ ਨਹੀਂ ਗਏ ਸੀ। ਅਕਾਲੀ ਦਲ ਤਾਂ ਸਾਡੇ ਤੀਜੇ ਚੌਥੇ ਨੰਬਰ ਤੇ ਹੈ, ਜ਼ੀਰੋ ਹੈ ਜਮਾ।
ਅੱਛਾ। ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਦੇ ਹਾਂ ਲੋਕਾਂ ਦੀ ਰਾਏ। ਮਾਨਸਾ ਦੇ ਪਿੰਡ ਬਣਾਂਵਾਲੀ ਪਹੁੰਚੇ ਹਾਂ ਤਾਂ ਬਜ਼ੁਰਗ ਬੈਠੇ ਨੇ ਸਾਥ ਦੇ ਵਿੱਚ, ਨੌਜਵਾਨ ਵੀ ਨੇ। ਜਾਣਕਾਰੀ ਲੈਂਦੇ ਹਾਂ ਵੀ ਕਿਹੜੀ ਮੁੱਦਿਆਂ ਦੇ ਉੱਪਰ ਚੋਣ ਹੋਣੀ ਚਾਹੀਦੀ ਹੈ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਕੇਹਰ ਸਿੰਘ ਜੀ।
ਕੇਹਰ ਸਿੰਘ ਜੀ, ਕੀ ਮਾਹੌਲ ਹੈ ਪਿੰਡ ਦਾ ਫਿਰ?
ਮਾਹੌਲ ਠੀਕ ਆ ਜੀ।
ਕਿਹੜੀ ਪਾਰਟੀ ਦਾ ਕੰਮ ਹੁਣ ਤੱਕ ਸਹੀ ਲੱਗਿਆ?
ਕੰਮ ਤਾਂ ਜੀ ਇਹ ਪਾਰਟੀ ਨੇ ਕਰੇ ਆ, ਇੱਕ ਤਾਂ ਕਰੇ ਆ ਬਿੱਲ ਮਾਫ ਕਰਤੇ, ਇੱਕ ਬਿਜਲੀ ਲਾਈਟ ਆ ਖੇਤਾਂ ਵਾਲੀ ਉਹ ਮੁਫਤ ਆਈ ਆ, ਜਾਂ ਟਾਈਲਾਂ 'ਤੇ ਪਾਣੀ ਪਹੁੰਚਦਾ ਕਰਤਾ।
ਅੱਛਾ ਜੀ। ਹੂੰ।
ਇਹ ਤਿੰਨ ਕੰਮ ਠੀਕ ਹੋ ਗਏ।
ਅੱਛਾ। ਪਹਿਲਾਂ ਪਹਿਲਾਂ ਕੀ ਹੁੰਦਾ ਸੀ?
ਹੈਂ, ਪਹਿਲਾਂ ਵੀ ਕੰਮ ਤਾਂ ਹੋਏ ਆ ਖੈਰ, ਆਏਂ ਆ ਨਾ।
ਹੂੰ। ਅਕਾਲੀ ਦਲ ਵੇਲੇ ਹੋਏ ਕੰਮ?
ਅਕਾਲੀ ਦਲ ਵੇਲੇ ਵੀ ਹੋਏ ਆ। ਹਾਂ, ਕੰਮ ਉਦੋਂ ਮੋਟਰਾਂ ਬਹੁਤ ਲੱਗੀਆਂ ਨੇ ਆਹ ਤੇਰੀਆਂ।
ਤੇ ਕਾਂਗਰਸ ਵੇਲੇ? ਅੱਛਾ। ਤੇ ਕਾਂਗਰਸ ਵੇਲੇ ਬਾਈ ਜੀ?
ਕਾਂਗਰਸ ਵੇਲੇ ਘੱਟ ਹੋਏ ਆ ਕੰਮ ਜੀ, ਘੱਟ ਹੋਏ ਆ ਉਦੋਂ।
ਹੈ ਜੀ? ਕਾਂਗਰਸ ਵੇਲੇ ਘੱਟ ਹੋਏ ਆ।
ਹੂੰ, ਘੱਟ ਹੋਏ ਆ ਉਦੋਂ।
ਅੱਛਾ, ਜੇ ਕਹਿ ਦਈਏ ਵੀ ਲੋਕਾਂ ਨੇ ਜਿਹੜਾ ਬਦਲਾਅ ਸੋਚ ਕੇ ਲਿਆਂਦਾ ਸੀ ਉਹਦਾ ਰਾਸ ਆ ਗਿਆ ਲੋਕਾਂ ਨੂੰ ਹੁਣ?
ਬਲਦਾ ਤਾਂ ਜੀ ਦੇਖੋ ਰਾਸ ਹੀ ਆ, ਹਲੇ ਗਰੰਟੀਆਂ ਰਹਿੰਦੀਆਂ ਨੇ, ਉਹ ਪੂਰੀਆਂ ਕਰਤੀਆਂ, ਆਪੀ ਰਾਸ ਆ ਜੂ ਜੋ ਕੰਮ ਚੰਗੇ ਕਰੇ ਨਾ।
ਹੂੰ। ਅੱਛਾ। ਇੱਥੇ ਮਾਰਿਆ ਗੇੜਾ ਗੁਰਮੀਤ ਖੁੱਡੀਆਂ ਨੇ?
ਮਾਰਿਆ ਜੀ ਕੱਲ੍ਹ।
ਕਿਵੇਂ ਦਾ ਬੰਦਾ ਹੈ?
ਬੰਦਾ ਠੀਕ ਲੱਗਦਾ ਜੀ, ਨਰਮਾ ਬੰਦਾ ਠੀਕ ਆ।
ਹੈਂ? ਨਰਮ ਹੈ।
ਹੂੰ।
ਅੱਛਾ, ਜੇ ਆਪਾਂ ਕਿਰਦਾਰ ਦੀ ਗੱਲ ਕਰੀਏ, ਹੋਰ ਵੀ ਉਮੀਦਵਾਰ ਨੇ, ਬੀਬਾ ਹਰਸਿਮਰਤ ਵੀ ਹੈ, ਜੀਤ ਮਹਿੰਦਰ ਸਿੱਧੂ ਵੀ ਹੈ, ਲੱਖਾ ਸਿਧਾਣਾ ਵੀ ਹੈ, ਪਰਮਪਾਲ ਕੌਰ ਸਿੱਧੂ ਵੀ ਨੇ, ਤਾਂ ਕਿਹੜਾ ਠੀਕ ਲੱਗਿਆ ਹੁਣ ਤੱਕ?
ਉਹਨਾਂ ਬਾਰੇ ਹਾਲੇ ਕੋਈ ਪਤਾ ਨਹੀਂ ਜੀ, ਹਾਲੇ ਪਤਾ ਲੱਗੂਗਾ, ਹਾਲੇ ਵੋਟਾਂ ਤੋਂ ਬਾਅਦ ਹੀ ਪਤਾ ਲੱਗੂ ਤਾਂ।
ਅੱਛਾ। ਅੱਛਾ, ਵੋਟਾਂ ਤੋਂ ਬਾਅਦ ਪਤਾ ਲੱਗੂਗਾ।
ਹਾਂ ਵੀ ਕੀ ਕਿਹੜਾ।
ਹਵਾ ਕੀ ਕਹਿੰਦੀ ਹੈ ਪਿੰਡ ਦੀ ਊਂ?
ਹਵਾ ਹਾਲੇ ਕੋਈ ਸੁਣੀ ਨਹੀਂ ਜੀ ਗੱਲ, ਚੁੱਪੀ ਆ ਹਵਾ ਤਾਂ।
ਅੱਛਾ। ਅੱਛਾ, ਹਵਾ ਜੀ ਚੁੱਪ ਹੈ। ਲੋਕ ਸਿਆਣੇ ਹੋ ਗਏ ਪਹਿਲਾਂ ਨਾਲੋਂ?
ਚੁੱਪ, ਸਿਆਣੇ ਆ ਅੱਗੇ ਨਾਲੋਂ।
ਅੱਛਾ ਜੀ।
ਹਾਂਜੀ, ਨਾ ਹੁਣ ਨਹੀਂ ਗੱਲਾਂ ਚ ਆਉਂਦੇ ਜੀ।
ਹੁਣ ਤਾਂ ਨਹੀਂ ਆਉਂਦੇ ਗੱਲਾਂ 'ਚ? ਅੱਛਾ, ਪੰਜਾਬ ਨੂੰ ਲੁੱਟਣ ਦੀ ਗੱਲ ਆਉਂਦੀ ਹੈ ਜਦੋਂ, ਤਾਂ ਕਿਹਨੇ ਲੁੱਟ ਲਿਆ ਅਸਲ 'ਚ?
ਦੇਖੋ, ਕੀ ਪਤਾ ਲੱਗਦਾ ਹੁਣ ਕਿਹਨੇ ਲੁੱਟ ਲਿਆ ਜੀ, ਕਿਹਨੇ ਨਾ।
ਉਹ ਤਾਂ ਪਤਾ ਹੀ ਹੈ ਜੀ,
ਉਹ ਤਾਂ
ਹੈ ਜੀ।
ਮਾਲੀਆ, ਉਹ ਤਾਂ ਮਾਲੀਆ ਵਰਗੇ ਲੈ ਕੇ ਜੋ ਚੌਂਕੀਦਾਰ ਸੀਗੇ ਰੱਖੇ ਸੀ, ਉਹ ਚੌਂਕੀਦਾਰਾਂ ਨੇ ਲਟਾਤਾ ਸਾਰਾ ਕੁਝ ਜੀ।
ਹਾਂ, ਅੱਛਾ, ਠੀਕ ਹੈ।
ਲਟਾਇਆ ਕਿ ਨਹੀਂ, ਇਹ ਤਾਂ ਤੁਸੀਂ ਮੰਨਦੇ ਹੋ ਗੱਲ।
ਹੂੰ।
ਉਹ ਚੌਂਕੀਦਾਰ ਸੀ, ਚੌਂਕੀਦਾਰ ਨੇ ਸਾਰਾ ਕੁਝ ਲਟਾਤਾ।
ਅੱਛਾ, ਜੇ ਆਪਾਂ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਹੁਣ ਤੱਕ ਕਿਹੜੀ ਪਾਰਟੀ ਵਧੀਆ ਲੱਗੀ ਤੁਹਾਨੂੰ ਕੰਮ ਦੇ ਤੌਰ ਤੇ?
ਸਾਨੂੰ ਜੇ ਇਹ ਪੂਰੀਆਂ ਸਾਰੀਆਂ ਜੇ ਕੋਈ ਇਹਨਾਂ ਨੇ ਗਰੰਟੀਆਂ ਕੀਤੀਆਂ ਜੀ, ਅਗਰ ਜੇ ਇਹ ਪੂਰੀਆਂ ਕਰਦੀ ਹੈ ਤਾਂ ਪਾਰਟੀ ਸਭ ਤੋਂ ਵਧੀਆ ਬਦਲਾਅ ਲਿਆਂਦਾ, ਬਦਲਾਅ ਆਊਗਾ।
ਹੂੰ ਹੂੰ ਹੂੰ
ਕਿਸੇ ਹਸਪੀਟਲ 'ਚ ਦਵਾਈ ਫਰੀ ਹੈ, ਮੋਟਰਾਂ ਦੀ ਅੱਗੇ ਘੰਟਾ 2 ਘੰਟੇ ਆਉਂਦੀ, 24 ਘੰਟੇ ਬਿਜਲੀ ਆਉਂਦੀ ਹੈ।
ਹੂੰ।
ਤੇ ਦੁੱਖ ਸੁੱਖ ਚ ਆਉਂਦਾ ਜੀ।
ਅੱਛਾ, ਖੁੱਡੀਆਂ ਨੂੰ ਮਿਲੇ ਹੋ?
ਹਾਂਜੀ ਹਾਂਜੀ, ਕੱਲ੍ਹ ਆਏ ਸੀ ਜੀ।
ਅੱਛਾ, ਕਿਵੇਂ ਦਾ ਬੰਦਾ ਲੱਗਿਆ?
ਹਾਂ, ਵਧੀਆ ਜੀ, ਨਰਮ ਬੰਦਾ ਜੀ।
ਤੇ ਹੋਰ ਵੀ ਨੇ ਉਮੀਦਵਾਰ, ਬੀਬਾ ਹਰਸਿਮਰਤ ਵੀ ਨੇ, ਪਹਿਲਾਂ ਐਮਪੀ ਰਹੇ, ਆਏ ਆ ਕਦੇ?
ਨਹੀਂ, ਸਾਰੇ ਪਿੱਛੇ ਹੈ ਜੀ, ਪਿੱਛੇ ਹੈ ਜੀ ਸਾਰੇ।
ਅੱਛਾ, ਸਾਰੇ ਪਿੱਛੇ ਆ। ਕਿਆ ਬਾਤ ਹੈ। ਅੱਛਾ, ਸਾਰੇ ਪਿੱਛੇ ਕਰਤੇ, ਅੱਗੇ ਕੌਣ ਰਹੂ ਫਿਰ?
ਹਾਂਜੀ, ਸਾਨੂੰ ਇਮਾਨਦਾਰ ਪਾਰਟੀ ਇਹ ਵਧੀਆ ਲੱਗਦੀ ਹੈ। ਅੱਗੇ ਇਹੀ ਹੈ ਜੀ, ਆਮ ਆਦਮੀ ਜੀ।
ਕੌਣ? ਅੱਛਾ, ਆਮ ਆਦਮੀ।
ਹਾਂਜੀ।
ਬਾਈ ਜੀ, ਕੀ ਨਾਮ ਹੈ?
ਬਲਵੀਰ ਸਿੰਘ ਹੈ ਜੀ।
ਬਲਵੀਰ ਜੀ, ਫਿਰ ਕੀ ਮਾਹੌਲ ਹੈ, ਲੋਕਾਂ ਨੂੰ ਚਾਹੀਦਾ ਕੀ ਆ?
ਲੋਕਾਂ ਨੂੰ ਤਾਂ ਚੰਗੀਆਂ ਗੱਲਾਂ ਕੰਮ ਚਾਹੀਦੇ ਆ।
ਅੱਛਾ, ਚੰਗੇ ਕੰਮ ਚਾਹੀਦੇ। ਕੀ ਕੀਤੇ ਫਿਰ?
ਇਹ ਆਮ ਪਾਰਟੀ ਕਰੀ ਜਾਂਦੀ ਆ ਜੀ ਤਾਂ।
ਅੱਛਾ, ਹੋਰ ਪਾਰਟੀ ਤੋਂ ਨਹੀਂ ਹੋਣੇ
ਹੋਰ ਤਾਂ ਹਜੇ ਪਹਿਲਾਂ ਤਾਂ ਹੋਏ ਨਹੀਂ 70 ਸਾਲਾਂ 'ਚ, ਹੁਣ ਕਿੱਥੇ ਹੋ ਜਾਣਗੇ?
ਹੈ?
ਪਹਿਲਾਂ ਨਹੀਂ ਹੋਏ ਜਦੋਂ।
ਭਾਜਪਾ ਦਾ ਹੈਗਾ ਮਾਹੌਲ ਕੋਈ ਹੈ?
ਭਾਜਪਾ ਦਾ ਸਾਡੇ ਇੱਥੇ ਭਾਜਪਾ ਦਾ ਨਹੀਂ ਸਾਡੇ ਪੋਲਿੰਗ ਵੀ ਨਹੀਂ ਲੱਗਣਾ। ਭਾਜਪਾ ਦਾ ਪੋਲਿੰਗ ਨਹੀਂ ਲੱਗਣਾ ਭਾਜਪਾ ਦਾ।
ਅੱਛਾ, ਲਵੇ ਵੀ ਨਹੀਂ ਲੱਗਣ ਦਿੰਦੇ। ਅੱਛਾ, ਪੋਲਿੰਗ ਵੀ ਨਹੀਂ ਲੱਗਣ ਦਿੰਦੇ, ਠੀਕ ਹੈ।
ਪੋਲਿੰਗ
ਤੇ ਫਿਰ ਇਹ ਪਾਰਟੀ ਦੇ ਕੰਮ ਮਤਲਬ ਕਿਉਂ ਵਧੀਆ ਜੱਚ ਗਏ? ਪਿੰਡਾਂ ਦੇ ਵਿੱਚ ਚਾਰੇ ਪਾਸੇ ਇਹੀ ਗੱਲ ਹੋਈ ਪਈ ਹੈ, ਕਿਉਂ ਇੰਨਾ ਇੰਨਾ ਕਿਵੇਂ ਫੈਨ ਹੋ ਰਹੇ ਹੋ?
ਕੰਮ ਵਧੀਆ ਕਰੇ ਕਰੇ ਵਧੀਆ, ਖਾਲ ਖੂਲ ਬਣਾਤੇ, ਹੋਰ ਸਕੂਲ ਬਹੁਤ ਬਣਾ, ਸਰਕਾਰੀ ਸਕੂਲਾਂ 'ਚ ਪੜ੍ਹਾਈ ਬਹੁਤ ਆ ਗਈ, ਸਰਕਾਰੀ ਸਕੂਲਾਂ 'ਚ ਪੜ੍ਹਾਈ ਬਹੁਤ ਹੋ ਗਈ।
ਹੈਂ? ਅੱਛਾ, ਅਕਾਲੀ ਦਲ ਤਾਂ ਅਕਾਲੀ ਦਲ ਵਾਲੇ ਤਾਂ ਕਹਿੰਦੇ ਵੀ ਲੁੱਟ ਲਿਆ ਪੰਜਾਬ ਭਗਵੰਤ ਮਾਨ ਨੇ।
2 ਸਾਲਾਂ 'ਚ ਕੀ ਲੁੱਟ ਲਿਆ ਜੀ?
ਹੈਂ?
ਇਹ ਕਿੱਥੇ ਲੁੱਟ ਲਿਆ? ਸਾਨੂੰ ਤਾਂ ਲੁੱਟਿਆ ਦੇਊਗਾ ਕਹਿੰਦਾ, ਦੇਊਗਾ ਕਹਿੰਦੇ।
ਕਹਿੰਦੇ ਜਨਾਨੀਆਂ ਨੂੰ ਤਾਂ ਪੈਸੇ ਨਹੀਂ ਦਿੱਤੇ ਹਜੇ। ਹੈਂ?
ਪਹਿਲਾਂ 15 ਲੱਖ ਵਾਲੇ ਦੇ ਦਿਓ।
ਹੈ ਜੀ?
2000 ਤਾਂ ਤੁਹਾਡੇ ਯਾਦ ਆ ਗਿਆ ਜੀ, ਉਹ 15 ਲੱਖ ਯਾਦ ਨਹੀਂ ਵੀ 15 ਲੱਖ ਕਹਿੰਦਾ ਵੀ 15 ਲੱਖ ਤੁਹਾਡੇ ਕੋਲੇ ਆਊ, ਕਿਹਾ ਸੀ ਕਿ ਨਹੀਂ ਵੀ ਖਾਤਾ ਹਰ ਇੱਕ ਦੇ ਖਾਤੇ 'ਚ ਉਹ ਆ ਗਏ ਜੀ।
ਹਾਂ। ਅੱਛਾ। ਹੂੰ ਹੂੰ। ਅੱਛਾ
2000 ਨੂੰ ਕਹਿੰਦੇ ਨੇ, 15 ਲੱਖ ਨੂੰ ਕੋਈ ਬੋਲਦਾ ਹੀ ਨਹੀਂ।
ਅੱਛਾ।
ਉਹ ਵੀ ਪੁੱਛਿਆ ਕਰੋ ਵੀ 15 ਲੱਖ ਆ ਗਏ, ਉਹ ਤੁਹਾਡਾ ਪੱਤਰਕਾਰਾਂ ਦਾ ਫਰਜ਼ ਬਣਦਾ ਵੀ ਭਾਈ 15 ਲੱਖ ਆ ਗਏ।
ਹੂੰ। ਅੱਛਾ, ਹਾਂ ਠੀਕ ਹੈ। ਬਾਬਾ ਕਹਿੰਦਾ ਭਾਈ ਸਾਰੇ ਸਵਾਲ ਜ਼ਰੂਰੀ ਨੇ, ਪਰ ਜੇ ਆਪਾਂ ਕਹੀਏ ਵੀ ਕਾਂਗਰਸ ਵੀ ਕਹੀ ਜਾਂਦੀ ਹੈ, ਅਕਾਲੀ ਦਲ ਵੀ ਕਹੀ ਜਾਂਦਾ ਹੈ, ਭਾਜਪਾ ਵੀ ਕਹੀ ਜਾਂਦਾ ਹੈ ਵੀ ਆਮ ਆਦਮੀ ਪਾਰਟੀ ਨੇ ਜੁਮਲੇ ਛੱਡੇ ਆ, ਲੋਕਾਂ ਦੇ ਕੰਮ ਨਹੀਂ ਕੀਤੇ।
ਜੁਮਲਾ ਕਿਸ ਗੱਲ ਦਾ ਕਹਿੰਦੇ ਆ ਜੀ? ਉਹ ਜੋ ਕਹੇ ਆ ਕਰੀ ਜਾਂਦੇ ਆ, ਹੌਲੀ ਹੌਲੀ ਹੋਣਗੇ। 2.25 ਸਾਲਾਂ ਦੇ ਵਿੱਚ ਤਿੰਨ ਗਰੰਟੀਆਂ ਪੂਰੀਆਂ ਕਰਤੀਆਂ, 5 ਸਾਲ ਵੀ ਆਉਂਦੇ ਆਉਂਦੇ ਰਹਿਣਗੇ।
ਹੂੰ ਹੂੰ ਹੂੰ
ਇਹਨਾਂ ਨੇ 5-5 ਸਾਲਾਂ 'ਚ ਨਹੀਂ ਕੀਤੇ, 20-20 ਸਾਲਾਂ 'ਚ ਨਹੀਂ ਕੀਤੇ। ਹਰਸਿਮਰਤ ਕੌਰ ਤਾਂ ਤਿੰਨ ਵਾਰੀ ਜਿੱਤ ਕੇ ਵਾਗੀ, ਸਾਡੇ ਪਿੰਡੋਂ ਪੈਸੇ ਮੰਗੀ ਗਈ, 75 ਕਰੋੜ ਰੁਪਈਆ ਆ ਗਿਆ ਉਹਦੇ ਕੋਲੇ।
ਹੂੰ
ਸਾਡੇ ਪਿੰਡ ਦਾ ਕੋਈ ਉਹਦੇ ਵਿੱਚ ਕੋਈ ਲੱਖ 1.5 ਲੱਖ ਕੁਛ ਤਾਂ ਫੰਡ ਬਣਦਾ ਹੋਊ, ਸਾਡੇ ਇੱਕ 5 ਪੈਸੇ ਵੀ ਨਹੀਂ ਦਿੱਤੇ ਉਹਨੇ, ਲੁੱਟ ਕੇ ਤਾਂ ਉਹ ਲੈ ਗਈ ਸਾਨੂੰ।
ਹੂੰ।
ਮੰਗਣਾ ਹੀ ਦਿੱਤਾ।
ਅੱਛਾ ਅੱਛਾ, ਗੁਰਮੀਤ ਖੁੱਡੀਆਂ ਦਾ ਕੀ ਮਾਹੌਲ ਹੈ ਇੱਥੇ?
ਗੁਰਮੀਤ ਖੁੱਡੀਆਂ ਦਾ ਪੂਰਾ ਮਾਹੌਲ ਆ ਜੀ, ਵਧੀਆ ਇਮਾਨਦਾਰ ਬੰਦਾ ਹੈ, ਉਹਦੇ ਇਮਾਨਦਾਰੀ ਦੇ ਉਹਦੇ ਪਿਤਾ ਦੇ ਮੂੰਹ ਨੂੰ ਵੋਟਾਂ ਪਾਵਾਂਗੇ ਅਸੀਂ।
ਹੈਂ? ਹੂੰ। ਅੱਛਾ, ਪਿਤਾ ਦੇ ਮੂੰਹ।
ਹਾਂਜੀ, ਵਧੀਆ ਬੇਦਾਗ ਬੰਦਾ ਸੀ।
ਅੱਛਾ। ਹੂੰ
ਚਲੋ ਵਿਚਾਰਾ ਜੋ ਕੁਛ ਹੋ ਗਿਆ ਉਹਦੇ ਨਾਲ ਠੀਕ ਹੈ, ਤੇ ਪਰ ਹੁਣ ਉਹਨਾਂ ਨੂੰ ਦੱਸਾਂਗੇ ਵੀ ਕਰਨ ਵਾਲਿਆਂ ਨੂੰ ਵੀ ਆਹ ਗੱਲ ਜੇ ਤੁਸੀਂ ਕਰੀ ਸੀ ਤਾਂ ਆਹ ਗੱਲ ਤੁਹਾਡੇ ਨਾਲ ਕਰਤੀ।
ਹੂੰ। ਅੱਛਾ ਅੱਛਾ ਬਾਈ ਜੀ, ਕੀ ਕਹਿੰਦੇ ਸੀ ਤੁਸੀਂ, ਹੁਣ ਦੱਸੋ।
ਵੋਟਾਂ ਪਾ ਕੇ ਬਦਲਾ ਲਵਾਂਗੇ।
ਵੀ ਸਾਡੇ ਤੇ ਭਗਵੰਤ ਮਾਨ ਹੀ ਆਊ, ਇਹਨੇ ਸਾਨੂੰ ਕੰਮ ਬਹੁਤ ਕਰਿਆ, ਲਾਈਟ ਸਾਨੂੰ ਦਿਨੇ ਦਿੰਦੇ ਆ, ਫਿਰ ਸਹੀ ਆਪ ਚ ਅਸੀਂ ਦਿਨੇ ਲਾਈਟ ਦਿੰਦਾ ਹੈ, ਦਿਨੇ ਲਾਈਟ ਦਿੰਦਾ ਹੈ।
ਕਿਉਂ? ਅੱਛਾ, ਸਾਰੇ ਆਪ ਵਾਲੇ ਹੀ ਬੈਠੇ ਹੋ ਯਾਰ। ਅੱਛਾ, ਪਿੰਡ ਸਾਰੇ ਹੀ ਆਪ ਵਾਲੇ ਪਾਸੇ ਆ। ਹੂੰ।
ਫਿਰ ਅੱਗੇ ਸਾਡੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਈ ਹੁੰਦੀ, ਗਰੀਬ ਬੰਦਾ ਤਾਂ ਪੜ੍ਹਾ ਨਹੀਂ ਸਕਦਾ ਸੀ।
ਅੱਛਾ ਅੱਛਾ
ਹੁਣ ਸਾਡੇ ਸਰਕਾਰੀ ਸਕੂਲ 'ਚ ਪਹਿਲੇ ਨੰਬਰ 'ਤੇ ਪੜ੍ਹਾਈ ਆ।
ਅੱਛਾ ਜੀ।
ਹਾਂ, ਸਾਡੇ ਜਵਾਕ ਹਟਾ ਕੇ ਮੈਂ ਪ੍ਰਾਈਵੇਟ 'ਚੋਂ ਸਰਕਾਰੀ ਚਲਾ ਤੇ।
ਅੱਛਾ।
ਮੇਰੀ ਕੁੜੀ ਪ੍ਰਾਈਵੇਟ 'ਚ ਪੜ੍ਹਦੀ ਹੈ, ਮੁੰਡਾ ਸਰਕਾਰੀ 'ਚ ਹੈ, ਮੁੰਡਾ ਵੱਧ ਪੜ੍ਹਦਾ।
ਹੂੰ। ਅੱਛਾ, ਮੁੰਡਾ ਵੱਧ ਜਾਣਕਾਰੀ ਰੱਖਦਾ ਫਿਰ।
ਹਾਂ, ਇਹਦਾ ਕਰਕੇ ਅੱਗੇ ਕੀ ਵੱਡੇ ਬੰਦਿਆਂ ਦੇ ਹਿੱਸੇ ਹੁੰਦੇ ਸਕੂਲਾਂ 'ਚ।
ਹੈਂ? ਹਾਂਜੀ।
ਅੱਗੇ ਵੱਡੇ ਬੰਦਿਆਂ ਦੇ ਸਕੂਲਾਂ 'ਚ ਹਿੱਸੇ ਹੁੰਦੇ, ਸਰਕਾਰੀ ਨੂੰ ਤਾਂ ਜਮਾਂ ਡਾਊਨ ਰੱਖਦੇ ਤੇ ਪ੍ਰਾਈਵੇਟ 'ਚ ਲੋਕਾਂ ਨੂੰ ਅੜਿਆਂ ਨੂੰ ਲਾਉਣੇ ਪੈਂਦੇ।
ਅੱਛਾ। ਹੂੰ। ਅੱਛਾ, ਕੁੱਲ ਮਿਲਾ ਕੇ ਇਹ ਕਹਿ ਸਕਦੇ ਆ ਵੀ ਸਹੂਲਤ ਹੈਗੀ ਆ?
ਹੁਣ ਇਹ ਪੂਰੀ ਫੁੱਲ, ਸਾਨੂੰ ਤਾਂ ਨਜ਼ਾਰਾ ਲਿਆ ਤਾਂ ਇੱਕ ਰਾਤ ਨਹੀਂ ਗਏ ਅਸੀਂ, ਸਾਰੀ ਦਿਨੇ ਲਾਈਟ ਆਉਂਦੀ ਸਾਡੇ, 24-24 ਘੰਟੇ ਲਾਈਟ ਰਹਿੰਦੀ ਹੈ।
ਹੈਂ? ਹੂੰ।
ਅੱਗੇ ਸਾਡੇ ਪੂਰਾ ਸਾਡੇ 100% ਹੀ ਹੈ ਖੁੱਡੀਆਂ।
ਹੂੰ, ਹੈਗਾ ਖੁੱਡੀਆਂ ਕੋਲ ਮਾਹੌਲ? ਅੱਛਾ ਜੀ।
ਹਾਂ, ਸਾਡੇ ਸਾਰੇ ਏਰੀਏ 'ਚ ਹੀ।
ਅਕਾਲੀ ਦਲ?
ਅਕਾਲੀ ਦਲ ਤਾਂ ਸਾਡੇ ਤੀਜੇ ਚੌਥੇ ਨੰਬਰ 'ਤੇ ਹੈ, ਜ਼ੀਰੋ ਹੈ ਜਮਾਂ।
ਅੱਛਾ, ਜਮਾ ਜ਼ੀਰੋ। ਕਾਂਗਰਸ?
ਨਹੀਂ ਕਾਂਗਰਸ ਨੂੰ ਪੁੱਛਦਾ ਕੋਈ, ਆਪ ਹੀ ਦੀ ਕੋਈ ਕਿੱਧਰ ਭੱਜ ਗਿਆ, ਕੋਈ ਕਿੱਧਰ ਭੱਜ ਗਿਆ।
ਹੂੰ।
ਸਾਡੇ ਕਾਂਗਰਸ ਵਾਲਾ ਵੀ ਕੋਈ ਨਹੀਂ ਆਇਆ ਇਦੋਂ ਪਹਿਲਾਂ ਸਾਡੇ।
ਅੱਛਾ, ਕੋਈ ਨਹੀਂ ਆਇਆ।
ਨਾ, ਨਹੀਂ ਫੁੱਟ ਪਵੇ।
ਤਾਂ ਇਸੇ ਤਰ੍ਹਾਂ ਹਰ ਇੱਕ ਸੱਥ ਦੇ ਵਿੱਚ ਜਾਵਾਂਗੇ, ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਰੱਖਾਂਗੇ। ਆਪਣੀ ਰਾਏ ਕਰਿਓ ਕਮੈਂਟ ਆਏ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।